ਦੇਖੋ, Bharatiya Janata Party ਔਰ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਲੰਬਾ ਸਮਾਂ, 2 ਦਸ਼ਕ ਤੋਂ ਜ਼ਿਆਦਾ ਅਸੀਂ ਇਸ ਗਠਬੰਧਨ ਨੂੰ ਚਲਾਇਆ ਔਰ ਦੋਵਾਂ ਪਾਰਟੀਆਂ ਨੇ ਬੜੀ ਇਮਾਨਦਾਰੀ ਔਰ ਬੜੀ ਦਿਆਨਤਦਾਰੀ ਦੇ ਨਾਲ ਪੰਜਾਬ ਦੀ ਸੇਵਾ ਕਰਨ ਦਾ ਜੋ ਸਾਨੂੰ ਮੌਕਾ ਮਿਲਿਆ, ਅਸੀਂ ਕੀਤਾ। ਦੇਖੋ, ਪਾਰਟੀ, ਰਾਜਨੀਤਿਕ ਪਾਰਟੀ ਕੋਈ ਵੀ ਹੋਵੇ, ਭਾਵੇਂ ਉਹ ਕੌਮੀ ਪੱਧਰ ਦੀ ਹੈ, ਭਾਵੇਂ ਉਹ ਪ੍ਰਦੇਸ਼ ਸਤਰ ਦੀ ਹੈ, ਹਰੇਕ ਪਾਰਟੀ ਦਾ ਕੈਡਰ ਵੀ ਚਾਹੁੰਦਾ ਹੈ, ਹਰੇਕ ਪਾਰਟੀ ਦਾ ਨੇਤਰਤਵ ਵੀ ਇਹ ਚਾਹੁੰਦਾ ਹੈ ਕਿ ਉਹਦੀ ਪਾਰਟੀ ਦਾ ਵਿਸਤਾਰ ਹੋਵੇ, ਉਹਦੀ ਪਾਰਟੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਜਿੰਨੀ ਦੇਰ ਤੱਕ ਅਸੀਂ ਗਠਬੰਧਨ ਦੀ ਰਾਜਨੀਤੀ ਕੀਤੀ, ਅਸੀਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕਰਕੇ ਵਿਧਾਨ ਸਭਾ ਦੀਆਂ 23 ਸੀਟਾਂ ਲੜਦੇ ਸਾਂ ਔਰ ਲੋਕ ਸਭਾ ਦੀਆਂ ਚੋਣਾਂ ਦੇ ਅੰਦਰ ਅਸੀਂ 3 ਸੀਟਾਂ ਲੜਦੇ ਸਾਂ। ਸੋ ਬੜੀ ਦੇਰ ਤੋਂ ਜਿੱਥੇ ਪੰਜਾਬ ਦੇ ਲੋਕਾਂ ਦੇ ਵੱਲੋਂ ਇਹ ਗੱਲ ਆ ਰਹੀ ਸੀ, ਉੱਥੇ Bharatiya Janata Party ਦੇ ਕੈਡਰ ਦੇ ਵਿੱਚੋਂ ਵੀ ਇਹ ਗੱਲ ਆ ਰਹੀ ਸੀ ਕਿ ਜਿਸ ਤਰ੍ਹਾਂ ਪੂਰੇ ਦੇਸ਼ ਦੇ ਅੰਦਰ Bharatiya Janata Party ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ, ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰ ਵੀ Bharatiya Janata Party ਨੂੰ ਪੂਰੇ ਪੰਜਾਬੀਆਂ ਨੂੰ ਨਾਲ ਲੈ ਕਰਕੇ, ਪੂਰੇ ਕੈਡਰ ਦੀ ਮਿਹਨਤ ਸਦਕਾ, ਪੂਰੇ ਨੇਤਰਤਵ ਦੀ ਮਾਰਗਦਰਸ਼ਨ ਦੇ ਅੰਦਰ ਪੰਜਾਬ ਦੇ ਵਿੱਚ ਵੀ ਇਕੱਲਿਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਜਿੰਨੀ ਦੇਰ ਤੱਕ ਅਸੀਂ ਗਠਬੰਧਨ 'ਚ ਰਹੇ, ਅਸੀਂ ਗਠਬੰਧਨ ਦਾ ਧਰਮ ਨਿਭਾਇਆ, ਪੰਜਾਬੀਆਂ ਦੀ ਸੇਵਾ ਕੀਤੀ ਔਰ ਅਗਰ ਸਾਡੇ ਪ੍ਰਦੇਸ਼ ਅਧਿਅਕਸ਼ ਜੀ ਨੇ, ਸਾਡੇ ਰਾਸ਼ਟਰੀ ਨੇਤਰਤਵ ਨੇ ਇਹ ਫੈਸਲਾ ਲਿਆ ਹੈ ਤੇ ਬਿਲਕੁਲ ਕੋਈ ਸੋਚ ਸਮਝ ਕੇ ਲਿਆ ਹੋਏਗਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਜੀ ਕਿ ਮੈਂ ਹਰੇਕ ਚੈਨਲ ਦੇ ਉੱਪਰ ਅੱਜ ਤੋਂ ਪਹਿਲੀਆਂ ਜਿੰਨੀਆਂ ਵੀ ਡਿਬੇਟਸ ਨੇ, ਉਹਦੇ ਅੰਦਰ ਮੈਂ ਹਮੇਸ਼ਾ ਹੀ ਇਹ ਔਰ ਮੇਰੇ ਸਾਰੇ ਸਾਥੀ ਪ੍ਰਵਕਤਾ ਵੀ ਇਹ ਗੱਲ ਕਹਿੰਦੇ ਰਹੇ ਹੈ ਕਿ ਅਸੀਂ 13 ਦੀਆਂ 13 ਸੀਟਾਂ ਦੇ ਉੱਪਰ Bharatiya Janata Party ਆਪਣੇ ਕੈਡਰ ਬੇਸ ਨੂੰ ਨਾਲ ਲੈ ਕਰਕੇ ਤਿਆਰੀ ਕਰ ਰਹੀ ਹੈ। ਸੋ ਸਾਡੀ ਤਿਆਰੀ ਪਹਿਲਾਂ ਹੀ 13 ਸੀਟਾਂ ਤੇ ਸੀ, ਹੁਣ ਰਾਸ਼ਟਰੀ ਨੇਤਰਤਵ ਨੇ, ਪ੍ਰਦੇਸ਼ ਦੇ ਨੇਤਰਤਵ ਨੇ ਫੈਸਲਾ ਲੈ ਲਿਆ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਜਨਤਾ ਇਹ ਫੈਸਲਾ ਜੋ ਅਸੀਂ ਉਹਨਾਂ ਦੀ ਬਿਹਤਰੀ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬੀਅਤ ਦੀ ਬਿਹਤਰੀ ਵਾਸਤੇ, ਪੰਜਾਬੀਆਂ ਦੀ ਬਿਹਤਰੀ ਵਾਸਤੇ ਔਰ ਜੋ ਸਾਡਾ ਕੈਡਰ ਬੜੀ ਦੇਰ ਦਾ ਚਾਹੁੰਦਾ ਸੀ, ਉਹਦੀਆਂ ਭਾਵਨਾਵਾਂ ਨੂੰ ਸਨਮੁਖ ਰੱਖਦਿਆਂ ਹੋਇਆ ਫੈਸਲਾ ਲਿਆ ਹੈ। ਪੰਜਾਬ ਦੀ ਜਨਤਾ ਜਿਹੜੀ ਹੈ ਉਹ ਸਾਨੂੰ ਪੂਰਾ ਸਹਿਯੋਗ ਦੇਵੇਗੀ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਉਹ 13 ਦੀਆਂ 13 ਸੀਟਾਂ ਦੇ ਉੱਪਰ ਅਸੀਂ ਜਿਹੜਾ ਚੁਣਾਵ ਲੜਨ ਜਾ ਰਹੇ ਹਾਂ, ਉਹਦੇ 'ਚ ਸਾਨੂੰ ਉਹਨਾਂ ਦਾ ਸਹਿਯੋਗ ਮਿਲੇਗਾ।